ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਅ ਬਸ ਥੋੜੇ ਜਿਹੇ ਦੱਸਣਾ ਜੀ ਤੁਹਾਨੂੰ ਕਿ ਅੱਜ ਥੋੜੀ ਜਿਹੀ ਅਸੀਂ ਚੇਂਜਸ ਕੀਤੀ ਆ ਜੀ ਕੈਂਪਸ ਦੇ ਵਿੱਚ ਕੁਝ ਅ ਐਜ਼ ਅ ਓਨਰ ਮੈਂ ਥੋੜਾ ਜਿਹਾ ਚੈੱਕ ਕਰਾਇਆ ਸੀ ਆਪਣੇ ਕੈਂਪਸ ਦੇ ਵਿੱਚ ਥੋੜੀਆਂ ਜਿਹੀਆਂ ਗੜਬੜਾਂ ਮਿਲੀਆਂ ਨੇ ਇਸ ਕਰਕੇ ਥੋੜੀ ਜਿਹੀ ਮੈਨੇਜਮੈਂਟ ਥੋੜਾ ਜਿਹਾ ਚੇਂਜ ਕੀਤਾ ਗਿਆ ਤੁਹਾਨੂੰ ਪਤਾ ਹੀ ਹੋਣਾ ਕਿ ਮੈਂ ਐਨ ਆਰ ਆਈ ਆ ਮੈਂ ਬਾਹਰ ਰਹਿੰਦਾ ਮੈਂ ਇੱਥੇ ਬੰਦੇ ਨੂੰ ਅਪਾਇਨਟਮੈਂਟ ਕੀਤਾ ਸੀ ਅ ਇਹ ਚੰਗੀ ਤਰ੍ਹਾਂ ਚਲਾਣਾ ਉਹ ਪਰ ਕੁਝ ਮੇਰੀ ਆਪਣੀ ਚੈਕਿੰਗ ਤੋਂ ਬਾਅਦ ਪਤਾ ਚੱਲਿਆ ਕਿ ਜਿਹੜਾ ਸਹੀ ਨਹੀਂ ਹੋ ਰਿਹਾ ਸੀ ਕੰਮ ਤੋਂ ਇਸ ਕਰਕੇ ਥੋੜੀਆਂ ਚੇਂਜਸ ਕੀਤੀਆਂ ਗਈਆਂ ਅੱਜ ਤੋਂ ਬਾਅਦ ਔਰ ਮੇਰਾ ਤਾਂ ਇਹ ਹੀ ਹੈਗਾ ਸਾਰਿਆਂ ਤੋਂ ਜ਼ਿਆਦਾ ਕਿ ਕਿਸੇ ਤਰ੍ਹਾਂ ਕੀ ਨਾਲ ਇਹ ਕੈਂਪਸ ਵਧੀਆ ਚੱਲੇ ਕਿਉਂਕਿ ਮੈਨੂੰ ਆਪਣੇ ਵਾਸਤੇ ਕੋਈ ਨਹੀਂ ਇਨਕਮ ਚਾਹੀਦੀ ਇੱਥੋਂ ਮੈਂ ਤਾਂ ਇਹ ਚਾਹਦਾ ਕਿ ਕਿਸ ਤਰ੍ਹਾਂ ਮੈਂ ਲੋਕਾਂ ਦਾ ਚੰਗਾ ਕਰ ਸਕਾਂ ਮੈਂ ਪਹਿਲਾਂ ਵੀ ਜਦੋਂ 2000 ਸਾਲ ਚ ਇਹ ਕੈਂਪਸ ਖੋਲਿਆ ਸੀਗਾ ਉਦੋਂ ਵੀ ਇਸੇ ਨੀਅਤ ਨਾਲ ਖੋਲਿਆ ਸੀ ਅੱਗੇ ਵੀ ਮੇਰੀ ਇਹ ਨੀਅਤ ਹੈ ਔਰ ਚੇਂजेस ਵੀ ਇਸੇ ਕਰਕੇ ਕੀਤੀ ਹੈ ਕਿ ਅਸੀਂ ਕੈਂਪਸ ਨੂੰ ਵਧੀਆ ਕਰ ਸਕੀਏ ਔਰ ਮੈਨੂੰ ਲੱਗਦਾ ਕਿ ਅਸੀਂ ਵਧੀਆ ਕਰਾਂਗੇ ਵੀ ਬਹੁਤ ਚੰਗੀ ਤਰ੍ਹਾਂ ਉਹ ਚੰਗੀ ਇੰਡਸਟਰੀ ਇੱਥੇ ਆ ਰਹੀ ਹੈ ਚੰਗਾ ਸਾਰਾ ਕੁਝ ਆ ਰਿਹਾ ਹੈ ਬੱਚੇ ਵੀ ਚੰਗੀ ਐਜੂਕੇਸ਼ਨ ਕਰ ਰਹੇ ਆ ਔਰ ਇਹ ਕੈਂਪਸ ਕਾਫੀ ਅੱਗੇ ਹੋਰ ਵੀ ਜਾ ਸਕਦਾ ਲੈ ਕੇ ਵੀ ਜਾਵਾਂਗੇ ਅਸੀਂ ਠੀਕ ਹੈ ਇਨਾ ਕਿ ਮੇਰੇ ਕੋਲ ਹੈ ਜੀ ਦੱਸਣ ਨੂੰ ਕਮੀਆਂ ਇਸ ਤਰ੍ਹਾਂ ਦੀ ਕਮੀਆਂ ਤੁਸੀਂ ਲੋਡ ਕੀਤੀਆਂ ਜੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਸੀ ਕਮੀਆਂ ਟਾਪ ਮੈਨੇਜਮੈਂਟ ਜਿਹੜੀ ਰੱਖੀ ਸੀ ਉਹਨਾਂ ਨੇ ਥੋੜੀ ਫੰਡਸ ਦੀ ਐਮਬੈਲਸਮੈਂਟ ਕੀਤੀ ਹੈ ਜੀ ਉਹਦੇ ਵਿੱਚ ਉਹ ਚੀਜ਼ ਮੈਨੂੰ ਨਹੀਂ ਚੰਗੀ ਲੱਗੀ ਕਿਉਂਕਿ ਕੈਂਪਸ ਦੇ ਫੰਡਸ ਬਾਹਰ ਨਹੀਂ ਜਾਣੇ ਚਾਹੀਦੇ ਉਹ ਕੈਂਪਸ ਤੇ ਹੀ ਲੱਗਣੇ ਚਾਹੀਦੇ ਆ ਜੀ ਹਨਾ ਤਾਂ ਉਹ ਚੀਜ਼ ਮੈਂ ਮੈਂ ਹਜਮ ਨਹੀਂ ਕਰ ਸਕਦਾ ਇਹ ਇਸ ਕਰਕੇ ਮੈਂ ਹਾਰਸ਼ ਸਟੈਪ ਲਿਆ ਜੀ ਸਰ ਤੁਸੀਂ ਐਕਸਪਲੇਨ ਕਰ ਸਕਦੇ ਹੋ ਕਿਹੜੇ ਬੰਦੇ ਸੀ ਬੰਦ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜੀ ਪਰ ਟੌਪ ਮੈਨੇਜਮੈਂਟ ਤੁਸੀਂ ਸਮਝ ਸਕਦੇ ਹੋ ਕਿ ਆ ਹੈ ਜੀ ਬਸ ਹਾਂ ਜੀ ਕਿਸੇ ਦਾ ਨਾਂ ਲੈਣਾ ਚੰਗਾ ਨਹੀਂ ਹੈ ਅੱਗੇ ਹੁਣ ਆਉਣ ਵਾਲੀ ਸਮਝ ਕੀ ਪਲਾਨ ਹੈ ਅੱਗੇ ਆਣ ਨਾਲ ਤੁਸੀਂ ਪ੍ਰੋਗਰੈਸ ਕਰਾਂਗੇ ਇਹਨੂੰ ਬਹੁਤ ਚੰਗੀ ਤਰ੍ਹਾਂ ਕੈਂਪਸ ਦੇ ਫੰਡ ਨੂੰ ਚੰਗੀ ਤਰ੍ਹਾਂ ਦੇਖਿਆ ਜਾਊਗਾ ਕੈਂਪਸ ਸੇ ਹੀ ਲਾਇਆ ਜਾਊਗਾ ਅੱਛਾ ਸਰ ਜਿਹੜੀ ਮੈਨੇਜਮੈਂਟ ਬਦਲੀ ਹੈ ਉਹ ਇੱਥੇ ਰਹੂਗੀ ਚਾ ਉਹਨਾਂ ਨੂੰ ਨਹੀਂ ਜੀ ਉਹਨਾਂ ਨੂੰ ਉਹ ਨਹੀਂ ਰਹੇਗੀ ਜੀ ਉਹ ਉਹ ਮੈਨੇਜਮੈਂਟ ਜਿਹੜੀ ਬਦਲੀ ਉਹ ਨਹੀਂ ਰਹੇਗੀ ਕਿਉਂਕਿ ਜੋ ਕੰਮ ਹੋਇਆ ਉਹ ਚੰਗਾ ਨਹੀਂ ਹੋਇਆ ਜੀ ਹਾਂ ਟੌਪ ਮੈਨੇਜਮੈਂਟ ਜਿਹੜਾ ਮੰਗਲ ਜਿਹਨੇ ਆਨੇ ਉਹਨਾਂ ਜਿਹੜਾ ਬੰਦਾ ਉਹ ਨਾਮਨੇਟ ਕਰਤੀ ਉਹਨਾਂ ਦੀ ਜਗ੍ਹਾ ਬੰਦੇ ਹਜੇ ਮੈਂ ਚਾਰਜ ਲਿਆ ਜੀ ਸਾਰਾ ਹੀ ਮੈਂ ਇੱਥੇ ਰਹਾਂਗਾ ਜੀ ਇੱਥੇ ਮੈਂ ਜਾਵਾਂਗਾ ਨਹੀਂ ਜੀ ਠੀਕ ਹੈ ਜਦੋਂ ਤੱਕ ਮੈਂ ਚੰਗੀ ਤਰ੍ਹਾਂ ਚੰਗੇ ਬੰਦੇ ਲੱਭ ਕੇ ਇੱਥੇ ਉਹਨਾਂ ਨੂੰ ਚੰਗਾ ਪ੍ਰੋਪਰ ਸਿਸਟਮ ਨਹੀਂ ਬਣ ਜਾਂਦਾ ਉਦੋਂ ਤੱਕ ਮੈਂ ਆਪ ਖੁਦ ਦੇਖਾਂਗਾ ਜੀ ਹਾਂਜੀ ਬ੍ਰਾਂਡ ਨੇਮ ਚ ਕੋਈ ਨਹੀਂ ਬ੍ਰਾਂਡ ਨੇਮ ਚ ਕੋਈ ਨਹੀਂ ਆ ਇਹ ਬ੍ਰਾਂਡ ਨੇਮ ਤਾਂ ਸੇਮ ਹੈ ਰਿਆ ਤੇ ٹرسٹ ਹੈ ਜੀ ਉਹਦੇ ਅੱਗੇ ਅਸੀਂ ਉਹਨੂੰ ٹرسٹ ਦੇ ਅੰਦਰ ਲੈਂਮਰਿੰਟੈਕਸ ਕੇ ਲਈ ਯੂਨੀਵਰਸਿਟੀ ਬਣਾਈ ਹੈ ਅਸੀਂ ਹੈਨਾ ਨਾ ਕੋਈ ਚੇਂਜ ਨਹੀਂ ਹੋਏਗਾ ਜੀ ਹਾਂਜੀ ਕੁੱਛੀ ਫੰਡਸ ਦੀ ਗੱਲ ਕਰਦੇ ਆ ਐ ਅੱਗੇ ਕੀ ਪਲਾਨ ਹੈ ਫਿਊਚਰ ਬਣਾਉਣ ਦਾ ਫਿਊਚਰ ਪ੍ਰਾਣੀ ਨੂੰ ਐਕਸਪੈਂਡ ਕਰਨ ਦਾ ਹੈ ਜੀ ਸਾਡਾ ਜੀ ਜਿੰਨਾ ਵੱਧ ਤੋਂ ਵੱਧ ਇਹਨੂੰ ਐਕਸਪੈਂਡ ਕਰ ਸਕੀਏ ਨਮੀਆਂ ਨਮੀਆਂ ਚੀਜ਼ਾਂ ਹੋਰ ਲਿਆ ਸਕੀਏ ਤੇ ਬੱਚਿਆਂ ਨੂੰ ਜਿੰਨੀ ਵੀ ਵੱਧ ਤੋਂ ਵੱਧ ਸਹੂਲਤ ਦੇ ਸਕੀਏ ਹੈਨਾ ਜੀ ਬੱਚਿਆਂ ਨੂੰ ਜੋਬਾਂ ਦੇ ਲਵਾ ਸਕੀਏ ਇਹ ਸਾਡਾ ਪਲਾਨ ਹੈ ਜੀ ਪ੍ਰੋਪਰਲੀ ਹੋਰ ਦੱਸ ਦਿਓ ਕਿ ਅੱਜ ਕੀ ਚੱਲ ਰਿਹਾ ਹੈ ਕਿਹੜੀਆਂ-ਕਿਹੜੀਆਂ ਕੰਪਨੀਆਂ ਇੱਥੇ ਬੱਚੇ ਨੂੰ ਟ੍ਰੇਨਿੰਗ ਦੇ ਇਸ ਵੇਲੇ ਸਾਡੇ ਨਾਲ ਜੀ IBM ਹੈ Tata ਹੈ ਇੱਕ Infosys ਕੰਪਨੀ ਅਮਰੀਕਨ ਕੰਪਨੀ ਹੈ ਇਹ ਤਿੰਨ ਕੰਪਨੀਆਂ ਸਾਡੇ ਨਾਲ ਲੱਗੀਆਂ ਹੋਈਆਂ ਜੀ ਇਹਨਾਂ ਦੇ ਕੋਸ ਅਸੀਂ ਚਲਾਉਂਦੇ ਆ ਉਹਨਾਂ ਨਾਲ ਮਿਲ ਕੇ ਔਰ ਬੱਚਿਆਂ ਨੂੰ ਉਹਨਾਂ ਨੇ ਹੀ ਜੌਬ ਦੇ ਦੇਣੀ ਹੈ ਇਸ ਤਰ੍ਹਾਂ ਅਸੀਂ ਕਰ ਰਹੇ ਜੀ ਕੰਮ ਉਹਨਾਂ ਦਾ ਯਾਰ ਨਾਲ ਕੋਈ ਫਰਕ ਤਾਂ ਨਹੀਂ ਪੈਗਾ ਨਹੀਂ ਜੀ ਫਰਕ ਨਹੀਂ ਪੈਗਾ ਮੇਰੇ ਹਿਸਾਬ ਨਾਲ ਚੰਗਾ ਹੋਏਗਾ ਜੀ ਕਿਉਂਕਿ ਜਿਹੜੇ ਫੰਡਸ ਹੁੰਦੇ ਆ ਨਾ ਮੇਨ ਚੀਜ਼ ਤਾਂ ਇਹ ਹੈ ਕਿ ਫੰਡਸ ਬੱਚਿਆਂ ਤੇ ਲੱਗਣੇ ਚਾਹੀਦੇ ਆ ਇਹ ਇਹਨੂੰ ਅਸੀਂ ਆਊਟ ਨਹੀਂ ਕਰ ਸਕਦੇ ਫੰਡਸ ਨੂੰ ਤਾਂ ਉਹਨਾਂ ਦੀ ਪ੍ਰੈਸ ਕਾਨਫਰੰਸ ਹੁੰਦੇ ਨੇ ਮੈਂ ਅਜਿਹਾ ਕਰਤਾ ਜੋ ਕਰਦਾ ਹੋਊਗਾ ਤਾਂ ਫਰਕ ਤਾਂ ਨਹੀਂ ਪੈਗਾ ਕੋਈ ਕੋਈ ਨਾਮ ਨਾਂ ਦਾ ਦਸਤੌਰ 3115 ਨੂੰ ਪਤਾ ਹੀ ਹੈ ਕੋਮਨ ਬੰਦੇ ਨੇ ਹਾਂਜੀ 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 ਤਾਂ ਗੱਲ ਐ ਕੋਈ ਗੱਲ ਨਹੀਂ ਹੈ ਅਸੀਂ ਤਾਂ ਉਹ ਬਸ ਤੇ ਆ ਗਏ ਪ੍ਰੈਸ ਤੁਹਾਡੇ ਨਾਲ ਆ ਜੀ ਕੋਈ ਅਸੀਂ ਕੋਈ ਗੱਲ ਨਹੀਂ ਹੈ ਕਿ ਆਪਣੇ ਇਲਾਕੇ ਦੇ ਬੰਦੇ ਉਹ ਇਲਾਕੇ ਦੇ ਸਾਡਾ ਕੌਲਜ ਹੈ ਕੋਈ ਵੀਡੀਓ ਦਾ ਬੰਦਾ ਇੱਕ ਸੁਨੇਹੇ ਨਾਲ ਥੋੜੇ ਜਿਹਨੇ ਨਾਲ ਸਵੇਰ ਦੇ ਨਾਲ ਆ ਸਾਰੇ ਬੰਦੇ ਆ ਦੇ ਨੇ ਜੋ ਵੀ ਕਹਿੰਦਾ ਹੁਣ ਦੇਖੋ ਜੀ ਮੈਂ ਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਕਿ ਮੈਂ ਇੱਕ